Ambar sir, ਬਹੁਤ ਸੋਹਣੀ ਫਿਲਮ ਬਣੀ ਹੈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you, thank you so much ਜੀ, thank you so much.
ਅਸੀਂ ਸੁਣਿਆ ਸਾਨੂੰ ਸਰਗੁਣ ਨਹੀਂ ਕਹਿੰਦੇ, ਸਰ ਸਤਿ ਸ਼੍ਰੀ ਅਕਾਲ ਪਲੀਜ਼। ਸਰਗੁਣ ਨਹੀਂ ਕਹਿੰਦੇ ਬਹੁਤ ਸਾਨੂੰ ਘੁਮਾਉਂਦੇ ਰਹੇ ਆ ਅੰਬਰ, ਕੀ ਐ ਐਨ ਮੌਕੇ ਤੇ ਸਾਨੂੰ ਜਿਹੜੀ ਸਕ੍ਰਿਪਟ ਮਿਲਦੀ ਸੀਗੀ।
ਨਹੀਂ ਜੀ, ਐਕਚੁਅਲੀ ਕੀ ਹੁੰਦਾ ਕਿ ਜਿਹੜਾ ਰਾਈਟਰ ਦਾ ਜਿਹੜਾ ਅ, ਪਹਿਲਾ ਪ੍ਰੋਸੈਸ ਹੁੰਦਾ ਇਕੱਲੇ ਕੰਮ ਕਰਨ ਵਾਲਾ, ਉਹ ਉਹ ਨਹੀਂ ਨਾ, ਉਹ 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 ਇਕੱਲੇ ਦਾ ਹੁੰਦਾ ਉਦੋਂ ਹਨਾ। ਬਟ ਹਾਂ, ਸਾਰੀ ਟੀਮ ਸਾਹਮਣੇ, ਬਟ ਇਹ ਇੱਦਾਂ ਹੁੰਦਾ ਕਿ ਜਦੋਂ ਤੁਸੀਂ ਇੰਨਾ ਕੰਮ ਕਰ ਲੈਂਦੇ ਹੋ ਔਰ ਸਾਰੀ ਟੀਮ ਤਾਂ ਤੁਸੀਂ ਇੱਕ ਦੂਜੇ ਨੂੰ ਬਹੁਤ ਅੱਛੀ ਤਰ੍ਹਾਂ ਜਾਣਦੇ ਹੋ ਨਾ, ਤਾਂ ਤੁਸੀਂ ਬਹੁਤ ਐਕਚੁਅਲੀ ਇੱਕ ਦੂਜੇ ਦੇ ਇਸ਼ਾਰੇ ਸਮਝਣ ਲੱਗ ਪੈਂਦੇ ਆ ਹਨਾ। ਤਾਂ ਉਹ ਇਹ ਸਕ੍ਰਿਪਟ ਜਿਹੜੀ ਇਹ ਉਹ ਇਕੱਠਿਆਂ ਜਦੋਂ ਫਿਰ ਇੰਪਰੋਵਾਈਜ਼ ਹੁੰਦੀ ਆ ਤੇ ਡੈਫੀਨੇਟਲੀ ਇੱਕ ਹੁੰਦਾ ਵੀ ਮੈਨੂੰ ਲੱਗਦਾ ਹੁੰਦਾ ਕਿ ਅ, ਜੇ ਰਾਈਟਰ ਕਾਮੇਡੀ ਖਾਸ ਕਰਕੇ ਜੇ ਲਿਖ ਕੇ ਰੱਖਦਾ ਨਾ, ਤਾਂ ਉਹ ਲਾਈਨਾਂ ਕਈ ਵਾਰੀ ਲੰਬੀਆਂ ਹੋ ਜਾਂਦੀਆਂ। ਉਹ ਜਦੋਂ ਆਪਾਂ ਇੰਪਰੋਵਾਈਜ਼ ਕਰਦੇ ਆ ਔਰ ਉਦੋਂ ਫਿਰ ਛੋਟੇ ਛੋਟੇ ਲਫ਼ਜ਼ ਹੋ ਜਾਂਦੇ ਆ ਤੇ ਇਦਾਂ ਲੱਗਦਾ ਜਿੱਦਾਂ ਕਿਸੇ ਨੇ ਲਿਖਿਆ ਨਹੀਂ, ਉਹ ਐਂ ਲੱਗਦਾ ਕਿ ਰੀਅਲ 'ਚ ਬੋਲ ਰਿਹਾ। ਹਾਂ, ਉਹ ਲਾਈਫ ਆ ਜਾਂਦੀ ਹੈ।
ਬੀਐਨ ਸਰ ਇੱਥੇ ਨਾਲ ਨੇ। ਬੀਐਨ ਸਰ, ਕਿਵੇਂ ਦੀ ਲੱਗੀ ਫਿਲਮ ਤੁਹਾਨੂੰ?
ਫਿਲਮ ਬਹੁਤ ਵਧੀਆ ਔਰ ਸਾਰੇ ਇੰਡਸਟਰੀ ਨੂੰ ਮੁਬਾਰਕ ਦਿੰਦਾ ਮੈਂ ਕਿ ਬਹੁਤ ਚਿਰਾਂ ਬਾਅਦ ਕੋਈ ਟਿਕੇਗੀ ਫਿਲਮ ਜਿਹੜੀ ਅ, ਲੋ- ਦਰਸ਼ਕਾਂ ਨੇ ਬਹੁਤ ਪਸੰਦ ਕੀਤੀ ਹੈ। ਕਹਾਣੀ ਬਹੁਤ ਵਧੀਆ ਹੈ, ਆਰਟਿਸਟ ਬਹੁਤ ਵਧੀਆ ਹੈ ਇਹਦੇ।
ਜੀ ਜੀ ਜੀ
ਮੈਂ ਮੈਨੂੰ ਇਹ ਹੈ ਕਿ ਹੋ ਗਿਆ ਹੋ ਗਿਆ ਨਹੀਂ ਨਹੀਂ ਕੋਈ ਨਹੀਂ। ਮੈਂ ਕਿਹਾ ਮੈਂ ਮੈਨੂੰ ਇੱਦਾਂ ਲੱਗਦਾ ਕਿ ਜਿਸ ਤਰ੍ਹਾਂ ਬਹੁਤ ਪਹਿਲਾਂ ਇੱਕ ਵਾਰੀ ਆਈ ਸੀ ਨਾ ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ, ਅੰਗਰੇਜ਼, ਲਵ ਪੰਜਾਬ, ਮੈਨੂੰ ਲੱਗਦਾ ਬਹੁਤ ਚਿਰ ਬਾਅਦ ਕੋਈ ਇਦਾਂ ਦੀ ਫਿਲਮ ਆਈ ਹੈ ਜਿਹੜੀ ਸ਼ਾਇਦ ਗੈਪ ਇੱਕ ਲੋੜ ਸੀਗੀ ਤੇ ਆਉਣ ਵਾਲੇ ਕੱਲ ਨੂੰ ਨਵੀਆਂ ਫਿਲਮਾਂ ਨੂੰ ਅ, ਰਾਹ ਦੇਗੀ।
ਸਰਗੁਣ ਐਂਡ ਰਵੀ, ਕੰਗ੍ਰੈਚੁਲੇਸ਼ਨ।
Thank you ਜੀ।
ਬਹੁਤ ਸੋਹਣੀ ਫਿਲਮ ਬਣੀ ਹੈ ਐਂਡ ਅਸੀਂ ਬਹੁਤ ਹੱਸੇ। ਅੱਜ ਸਾਰਿਆਂ ਨਾਲ ਤੁਸੀਂ ਬੈਠੇ ਹੋ, ਪਹਿਲਾਂ ਦੱਸੋ, ਆ ਜਿਹੜਾ ਅ, ਮੋਨਿਕਾ ਬਲੂਚੀ ਵਾਲਾ ਰੂਪ ਵੇਖਿਆ ਸੀ ਤੁਸੀਂ ਕਿਤੇ ਪਹਿਲੇ?
तीजी सरदारनी, मोनिका बलूची, आई मैं इसको बोलता रहता हूँ, मुझे वो लाइन बार बार बोल के सुनाए, enjoy it so much.
ਸੁਣਾ ਦਿਓ ਪਲੀਜ਼ ਸਾਡੇ ਨਾਲ।
नहीं नहीं, ऐसे थोड़ी, ਬਟ thank you, आपको अच्छी लगी?
ਜੀ, ਬਿਲਕੁਲ ਬਿਲਕੁਲ।
ਬਸ ਆਹੀ ਸਾਨੂੰ ਚਾਹੀਦਾ, ਹੋਰ ਕੀ ਆ ਹੁਣ।
Thank you so much.
Thank you ਜੀ।
Karamjit ਜੀ, ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਬਹੁਤ ਸੋਹਣਾ।
ਜੀ, ਜੀ। ਜੀ, thank you ਜੀ, thank you, thank you ਜੀ।
ਸੋ ਇਹ ਕਿਵੇਂ ਲੱਗਿਆ ਫਿਰ ਇਟਾਲੀਅਨ ਹੁਸਨ ਵੇਖਿਆ ਯਾਰ ਕਿਵੇਂ?
ਬਹੁਤ ਚੰਗਾ ਲੱਗਿਆ ਜੀ, ਬੜੀ ਦੇਰ ਬਾਅਦ ਸਿਨੇਮਾ 'ਚ ਰੌਣਕਾਂ ਲੱਗੀਆਂ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ ਸਾਰੀ ਪੰਜਾਬੀ ਫਿਲਮ ਇੰਡਸਟਰੀ ਦੇ ਲਈ।
ਜੀ ਮੈਮ, ਕਿਵੇਂ ਲੱਗਿਆ?
ਬਹੁਤ ਖੁਸ਼ੀ ਹੋਈ ਹੈ ਜੀ, ਬੜੀ ਦੇਰ ਬਾਅਦ ਇੰਤਜ਼ਾਰ ਕਰਦੇ ਹਾਂ ਕਿ ਫਿਲਮ ਦਾ ਇੱਕ ਇੰਡਸਟਰੀ ਦੇ ਵਿੱਚ ਵਧੀਆ ਸਬਜੈਕਟ ਦਾ ਆਉਣਾ ਜ਼ਰੂਰੀ ਹੈ। ਸੋ ਬਹੁਤ ਖੁਸ਼ੀ, ਬਹੁਤ ਹੱਸੇ, ਮਜ਼ਾ ਆ ਗਿਆ।
Thank you. So film ਦੇ ਕਲਾਕਾਰ ਔਰ ਸਾਡੀ ਪੰਜਾਬੀ ਇੰਡਸਟਰੀ ਦੇ ਅ, ਬਹੁਤ ਅੱਛੇ ਆਰਟਿਸਟ ਸਾਡੇ ਨਾਲ ਮੌਜੂਦ ਹੈ। ਸਰ, ਕਿਵੇਂ ਦੀ ਲੱਗੀ ਫਿਲਮ Saunkan Saunkaney ਦੋ?
ਅਸਲ ਵਿੱਚ ਇਹ ਹੁੰਦਾ ਵੀ ਜਦ ਨਾ ਫਿਲਮ ਤੋਂ ਪਹਿਲਾਂ ਇੱਕ ਦਿਨ ਆਪਾਂ ਪ੍ਰੀਮੀਅਰ ਹੁੰਦਾ ਹੈ, ਉਦੋਂ ਕੁਝ ਕਹਿਣ ਦਾ ਹੁੰਦਾ ਨਹੀਂ ਕੋਲੇ, ਲੇਕਿਨ ਅੱਜ ਅਸੀਂ ਖੁੱਲੇ ਦਿਲ ਨਾਲ, ਖੁੱਲੇ ਮਨ ਨਾਲ ਕਹਿ ਸਕਦੇ ਹਾਂ, ਸਾਨੂੰ ਫਖਰ ਹੈ, ਪੰਜਾਬੀ ਸਿਨੇਮਾ ਜਿੰਦਾਬਾਦ। ਔਰ ਅੱਜ ਸਾਡੇ ਅ, ਐਮੀ ਵਿਰਕ, ਬਾਕੀ ਸਰਗੁਣ ਮਹਿਤਾ ਔਰ ਨਿਮਰਤ ਖਹਿਰਾ ਦਾ ਜੋ ਵੀ ਸਾਨੂੰ ਅਸੀਂ ਦੇਖਣ ਨੂੰ ਮਿਲਿਆ, ਪੂਰਾ ਐਂਟਰਟੇਨਮੈਂਟ ਔਰ ਬਹੁਤ ਵਧੀਆ ਫਿਲਮ ਹੈ। ਔਰ ਸਾਨੂੰ ਖੁਸ਼ੀ ਇਸ ਗੱਲ ਦੀ ਵੀ ਹੈ ਔਰ ਮੇਰੇ ਖਿਆਲ 'ਚ ਸ਼ਾਇਦ ਤੁਹਾਨੂੰ ਰਿਪੋਰਟ ਮਿਲ ਗਈ ਹੋਣੀ ਹੈ ਵੀ ਦੋ ਕਰੋੜ ਤੋਂ ਉੱਪਰ ਹੁਣ ਤੱਕ ਇਹ ਪਹਿਲਾ ਦਿਨ ਕਰ ਚੁੱਕੀ ਹੈ।
ਕਿਉਂਕਿ ਇੱਕ ਅੱਸੀ ਛੇ ਵਜੇ ਹੋ ਗਿਆ ਸੀਗਾ।
ਵੱਡੀ ਚੀਜ਼ ਹੈ, ਵੱਡੀ ਇੱਕ ਅ, ਕਿਉਂਕਿ ਬਹੁਤ ਫਿਲਮਾਂ ਜਿਹੜੀਆਂ ਨਹੀਂ ਚੱਲ ਰਹੀਆਂ ਸੀ ਪਿਛਲੇ ਦਿਨਾਂ ਦੇ ਵਿੱਚ।
ਓਪਨਿੰਗ ਓਪਨਿੰਗ ਨਹੀਂ, ਬਹੁਤ ਬੁਰਾ ਹਾਲ ਹੈ, ਲੇਕਿਨ ਸਾਨੂੰ ਸਾਨੂੰ ਬਹੁਤ ਵੱਡੀ ਇਸ ਗੱਲ ਤੋਂ, ਮਤਲਬ ਪ- ਪਹਿਲਾਂ ਹੀ ਉਮੀਦ ਸੀ ਇਸ ਗੱਲ ਦੀ ਕਿ ਫਿਲਮ ਬਹੁਤ ਵਧੀਆ ਕਮਾਊਗੀ ਔਰ ਬਹੁਤ ਵਧੀਆ ਕੰਮ ਕਰੂਗੀ।
ਹਾਂ ਬਿਲਕੁਲ, ਇੱਕ ਉਮੀਦ ਜਾਗੀ ਹੁਣ
ਆਉਣ ਵਾਲੀਆਂ ਫਿਲਮਾਂ ਜਿਹੜੀਆਂ ਨੇ ਸਾਰੀਆਂ ਟਰਨ ਬਾਈ ਟਰਨ
ਤੇ ਲੋਕੀ ਵੇਖਣ ਆਉਣਗੇ ਸਿਨੇਮਾ।
ਵੇਖਣ ਆਉਣਗੇ।
ਬਿਲਕੁਲ, ਇੱਕ ਭਰੋਸਾ ਟੁੱਟਿਆ ਹੋਇਆ ਸੀਗਾ ਲੋਕਾਂ ਦਾ ਸਿਨੇਮਾ ਤੋਂ, ਸੋ ਅੱਜ ਜੁੜਿਆ। ਤੁਸੀਂ ਤਾਂ ਇਸ ਫਿਲਮ ਦੇ ਵਿੱਚ ਕਰੈਕਟਰ ਪਲੇ ਕੀਤਾ ਹੈਗਾ, ਸੋ ਇਸ ਫਿਲਮ ਦਾ ਪਾਰਟ ਹੋਣ ਨਾਲ ਕਿੰਨੀ ਕੁ ਖੁਸ਼ੀ?
ਬਹੁਤ ਖੁਸ਼ੀ ਹੁੰਦੀ ਹੈ ਜੀ, ਕਿਉਂਕਿ ਇੱਕ ਤਾਂ ਵੱਡੇ ਬਜਟ ਦੀ ਫਿਲਮ ਸੀ ਤੇ ਸਾਰੇ ਸੀਨੀਅਰ ਆਰਟਿਸਟ ਸੀ ਇਹਦੇ ਵਿੱਚ, ਤੇ ਬੜੀ ਖੁਸ਼ੀ ਹੋਈ ਹੈ। ਮੈਂ ਇਹਦੇ ਚ ਉਹਦਾ ਗੁਰੀ ਦੇ ਮਾਮੇ ਦਾ ਕਰੈਕਟਰ ਕੀਤਾ। ਸੋ ਇੱਥੋਂ ਪਤਾ ਲੱਗਦਾ ਜੀ ਕਿ ਪਹਿਲੇ ਪਹਿਲੇ ਦਿਨ ਹੀ ਮਤਲਬ ਦੋ ਕਰੋੜ ਦਾ ਜਿਹੜਾ ਬਿਜ਼ਨਸ ਹੋਇਆ ਹੈ ਤੇ ਲੋਕ ਹੱਸਣਾ ਚਾਹੁੰਦੇ ਨੇ, ਤੇ ਇਹ ਜ਼ਰੂਰੀ ਹੈ। ਸੋ ਹਾਸਾ ਹਾਸਾ ਪੰਜਾਬ ਚੋਂ ਜਾ ਨਹੀਂ ਸਕਦਾ। ਸੋ ਲੋਕ ਹੱਸਣਾ ਚਾਹੁੰਦੇ ਨੇ ਤੇ ਇਸ ਫਿਲਮ ਨੇ ਹਸਾਇਆ ਹੈ ਤੇ ਲੋਕਾਂ ਦੇ ਸਾਹਮਣੇ ਲਿਆਂਦੀ ਹੈ ਤੇ ਬਿਜ਼ਨਸ ਕਰਕੇ ਵੀ ਦਿਖਾਇਆ। ਸੋ ਅਸੀਂ ਤਾਂ ਕਹਿੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਬਣਦੀਆਂ ਰਹਿਣ ਤੇ ਅਸੀਂ ਵੀ ਫਿਲ- ਹਿੱਸਾ ਬਣਦੇ ਰਹੀਏ ਤੇ ਤੁਸੀਂ ਚੈਨਲਾਂ ਤੇ ਇਹਨੂੰ ਪ੍ਰਮੋਟ ਕਰਦੇ ਰਹੋ। ਬਹੁਤ ਖੁਸ਼ੀ ਹੋਈ ਹੈ ਜੀ, thank you ਜੀ।
ਇਹ comedy ਵੀ ਪਾਇਦਾਰ ਹੋਣੀ ਚਾਹੀਦੀ ਹੈ ਪਾਇਦਾਰ ਕਮੇਡੀ, ਵਧੀਆ ਕਮੇਡੀ, ਤਾਂ ਕਿ ਲੋਕਾਂ ਨੂੰ ਪਸੰਦ ਆਵੇ, ਪਰਿਵਾਰ ਬੈਠ ਕੇ ਦੇਖ ਸਕਣ, ਹੱਸ ਸਕਣ, ਖੁਸ਼ੀ ਮਹਿਸੂਸ ਕਰ ਸਕਣ। ਸਾਡਾ
ਉਹੀ ਗੱਲ ਹੈ ਜੀ, ਅਸਲ 'ਚ ਲੋਕ ਡਿਪਰੈਸ ਬਹੁਤ ਨੇ, ਸੋ ਲੋਕ ਹੱਸਣਾ ਚਾਹੁੰਦੇ ਨੇ, ਖੁਸ਼ੀ ਮਨਾਉਣਾ ਚਾਹੁੰਦੇ ਨੇ, ਸੋ ਐਸੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਨੇ ਜੀ। Thank you ਜੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।